ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowaliya Mann. ਅਸੀਂ ਪਹੁੰਚ ਗਏ ਬਾਈ ਅੱਜ ਖਨੌਰੀ ਬਾਰਡਰ ਤੇ। ਤੇ ਆ ਦੇਖੋ, ਪਹੁੰਚ ਗਏ। ਇੱਧਰ ਨਹੀਂ ਜਾਣਾ?
ਹਾਂ, ਇੱਧਰ ਹੀ।
ਅੱਛਾ, ਆ ਲੱਗਾ ਜੀ ਧਰਨਾ ਖਨੌਰੀ ਬਾਰਡਰ। ਬਾਕੀ ਗੁਰੂ ਸਾਹਿਬ ਕਰਨ ਕਿਰਪਾ। ਸਾਰਾ ਟੈਂਟ ਪੱਟਿਆ ਗਿਆ ਸਾਰਾ, ਜਾ ਕੇ ਟੈਂਟ ਲਾਉਣੇ ਆ। ਟਰਾਲੀਆਂ ਖੜੀਆਂ ਸਾਰੀਆਂ ਤੋੜੋ ਪਕੜਾ। ਹੋਰ ਫਿਰ ਕਿਵੇਂ ਆ ਮੌਸਮ, ਕਿਵੇਂ ਮੀਂਹ ਰਿਹਾ ਉਹਨੇ ਦਿਨ?
ਮੀਂਹ ਤਾਂ ਪੂਰਾ ਫੁੱਲ ਰਿਹਾ, ਬਾਗੋ ਬਾਗ।
ਅੱਛਾ।
ਮੀਂਹ ਆਪਣਾ ਪੈਂਦਾ ਰਿਹਾ ਦਿਨ ਰਾਤ। ਮੀਂਹ ਨੇ ਸਭ ਕੁਝ ਟੈਂਟ ਪੱਟ ਕੇ ਰੱਖ ਤੇ ਆਪਣੇ ਤਾਂ।
ਕਿਵੇਂ ਜੋ ਫਿਰ ਕਿਵੇਂ ਰਿਹਾ ਕੰਮ?
ਬੜਾ ਵਧੀਆ ਜੀ, ਮਹਾਰਾਜ ਦੀ ਕਿਰਪਾ ਜੀ।
ਤੇ
ਨਜ਼ਾਰੇ ਪੂਰੇ, ਪਰ ਫਿਰ ਵੀ ਯੋਧੇ ਹਟੇ ਨਹੀਂ ਰਾਤ, ਡਟੇ ਰਾਤ ਦੇ।
ਉਹਨੇ ਡਟੇ ਰਹੇ ਰਾਤ ਨੂੰ ਵੀ 3 ਵਜੇ ਤੱਕ ਟਰਾਲੀ ਤੇ ਤਰਪਾਲ ਬੰਨ੍ਹ ਕੇ ਰਾਸ਼ਨ ਉਹਦੇ ਵਿੱਚ ਸ਼ਿਫਟ ਕਰਕੇ ਫਿਰ ਯੋਧਿਆਂ ਨੇ ਜਵਾਬ ਦਿੱਤਾ।
ਅੱਛਾ, ਆਪਣੇ ਟਰਾਲੀ ਜਾਨ ਪਾਣੀ ਆਇਆ?
ਫਿਰ ਨਾ ਨਾ ਨਾ, ਆਪਣੀ ਜਿਹੜੀ ਤਰਪਾਲ ਪਾਈ ਹੋਈ ਸੀ, ਜਿਹੜਾ ਉਰੇ ਜੌਂਡੀਅਰ ਤਿਆਰ ਕਰਕੇ ਭੇਜਿਆ, ਇੱਕ ਤੁਪਕਾ ਵੀ ਬੂੰਦ ਦਾ ਪਾਣੀ ਅੰਦਰ ਨਹੀਂ ਗਿਆ।
ਬਸ ਠੀਕ ਹੈ।
ਐ ਨਜ਼ਾਰੇ ਨੇ ਸਭ ਆਨੰਦਪੁਰ
ਬਸ ਠੀਕ। ਤੇ ਉਹ ਆਪਣਾ ਕੀ ਕਹਿੰਦੇ ਨੇ, ਉਹ ਵਾਟਰਪ੍ਰੂਫ ਨਹੀਂ ਲਾਇਆ ਟੈਂਟ ਯਾਰ।
ਵਾਟਰ ਪ੍ਰੂਫ ਵੀ ਤੁਰਤ ਪੈਰ ਤੇ ਆਪਾਂ ਨੂੰ ਉਹ ਹੋਇਆ ਸੀਗਾ ਜੀ, ਆਰਡਰ ਹੋਇਆ ਸੀ। ਉਸ ਕਰਕੇ ਆਪਾਂ ਪੂਰਾ ਪ੍ਰਬੰਧ ਥੋੜਾ ਜਿਹਾ ਪ੍ਰਬੰਧ ਤਾਂ ਕੀਤਾ ਆਪਾਂ, ਪਰ ਆਪਾਂ ਨੂੰ ਮੀਂਹ ਦਾ ਮੌਸਮ ਦਾ ਇੰਨਾ ਉਹ ਨਹੀਂ ਸੀਗਾ, ਪਤਾ ਨਹੀਂ ਹੈਗਾ ਕੁਦਰਤ ਦਾ ਕਦੋਂ ਮਾਹੌਲ ਬਦਲ ਜੇ, ਇਸ ਕਰਕੇ ਪ੍ਰਬੰਧ ਥੋੜਾ ਜਿਹਾ ਢਿੱਲਾ ਰਿਹਾ।
ਅੱਛਾ, ਚਲੋ ਕੋਈ ਨੀ, ਚਲੋ ਦੇਖਦੇ ਹਾਂ, ਕਰਦੇ ਆ ਜੀ। ਢਿੱਲਾ ਰਹਿ ਗਿਆ, ਕੋਈ ਨੀ, ਕਹਾ ਦਿੰਦੇ ਅੱਜ ਕੋਈ ਗੱਲ ਨੀ। ਲੈਨੇ ਆ ਸਮਾਨ ਸਮੂਨ ਜਿਹੜਾ ਲੈਣ ਵਾਲਾ ਸਾਰਾ ਲੈ ਕੇ ਅੱਜ ਕਹਾ ਦਿੰਦੇ ਆ ਸਾਰੇ ਪ੍ਰਬੰਧ।
ਲੈ ਕੇ ਸਮਾਨ ਤੇ
ਆਹ ਦੇਖੋ,
ਆ ਸਾਡੇ ਕਿਸਾਨ ਵੀਰਾਂ ਨੇ ਜਿਹੜੇ ਬਹੁਤ 10 ਮਹੀਨਿਆਂ ਤੋਂ ਡਟੇ ਹੋਏ ਨੇ, ਉਹਨਾਂ ਦੇ ਤੰਬੂ ਲੱਗੇ ਹੋਏ ਨੇ।
ਇੰਨਾ ਟਾਈਮ ਤਾਂ ਨਹੀਂ ਹੋਇਆ, 10 ਮਹੀਨੇ ਹੋ ਗਏ।
ਹੋਰ 10 ਮਹੀਨੇ ਹੋ ਗਏ, ਵੱਧ ਵੱਧ ਹੋ ਗਿਆ ਭਰਾ,
ਅੱਜ ਮਰਨ ਵਰਤ ਨੂੰ ਥੋੜਾ ਟਾਈਮ ਹੋਇਆ ਨਾ।
10 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ।
ਵੱਧ ਦਾ ਸਮਾਂ ਹੈਗਾ।
ਨਹੀਂ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਦਾ ਮੈਨੂੰ ਲੱਗਦਾ 30 ਕੁ ਦਿਨ ਹੋਏ ਨੇ ਹਨਾ ਇਹਨਾਂ ਨੂੰ ਤਾਂ।
ਲਾਈਟ ਆ ਗਈ, ਲਾਈਟ ਆ
ਲਾਈਟ ਹੈਗੀ ਆ, ਜੋੜ ਖੋਲੇ ਹੋਏ ਨੇ, ਮੈਂ ਨਾ ਚੁੱਪ ਕਰਦਾ।
ਮੇਰਾ ਸੁਰ ਵੀ ਤੋਂ ਗੱਲਾਂ ਕਰ ਲਾ ਹਟ ਗਿਆ।
ਆਹ ਜਿਹੜਾ ਜੌਂਡੀਅਰ ਆ ਬਹੁਤ ਤਿਆਰ ਕਰਕੇ ਭੇਜਿਆ ਤੀ ਬੱਜਾ ਟਰਾਲਾ।
ਬਾਰਿਸ਼ ਕਾਰਨ ਜੌਂਡੀਅਰ ਖਰਾਬ ਹੋਇਆ ਪਿਆ ਆਪਣਾ, ਲਿਬੜਿਆ ਪਿਆ।
ਕਿਹੜਾ? ਕੋਈ ਨਹੀਂ ਇਹਦਾ ਕੱਢਦਾ।
ਤੇ ਮੀਂਹ ਨਾਲ
ਉਹ ਐ ਨੂੰ ਮੁੜਨਾ ਉੱਥੋਂ
ਸਿੱਧੇ ਹੀ ਸਿੱਧੇ ਹੀ ਜਾਣਾ ਜੀ।
ਸਿੱਧੇ ਸਿੱਧੇ ਹੀ।
ਆ ਧਮਤਾਨ ਸਾਹਿਬ ਵਾਲਾ ਰੋਡ ਤੇ ਆ।
ਤੇ ਧਮਤਾਨ ਸਾਹਿਬ ਨੂੰ ਐ ਮੁੜ ਜਾਣਾ, ਆਪਾਂ ਸਿੱਧੇ ਹੀ ਜਾਣਾ, ਹੌਲੀ ਹੌਲੀ ਹੌਲੀ।
ਕੋਈ ਨੀ, ਬ੍ਰੇਕਾਂ ਕਿਵੇਂ ਖੋਲ ਰੱਖੀਆਂ ਨੇ।
ਸਾਹਮਣੇ ਸਾਹਮਣੇ ਸਾਹਮਣੇ, ਸਿੱਧੇ ਹੀ ਸਿੱਧੇ ਹੀ।
ਚੱਲਦਾ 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 ਚੱਲ।
ਜੌਂਡੀਅਰ ਦੇਖ ਕੇ ਇਹਨਾਂ ਨੇ ਆਪੇ ਨਾਕਾ ਖੋਲ ਲੈਣਾ ਆਪਣਾ।
ਦੇਖੋ ਮਹਾਰਾਜ, ਬਾਪੂ ਦੇਖੀ।
ਆ ਬੈਠੇ ਨੇ ਜੱਟ ਧੂਈਆਂ ਲਾਈ।
ਇੱਥੇ ਹੀ ਜਾਣਾ ਜੀ, ਇੱਥੇ ਹੀ ਜਾਣਾ, ਇੱਥੇ ਹੀ ਜਾਣਾ। ਆ ਸੀ ਲੰਗਰ ਦਾ ਆਪਣਾ ਲੰਬਰ।
ਤੇ ਆਹੀ ਆ ਤੇ ਤਹਿਸ ਨਹਿਸ ਹੋ ਗਿਆ
ਮੁੰਡੇ ਲੱਗੇ ਹੋਏ ਨੇ।
ਲੰਗਰ, ਤਹਿਸ ਨਹਿਸ ਕਰਤਾ। ਕਿੱਥੇ ਲਾਉਣਾ ਟਰਾਲੀ? ਉੱਥੇ ਲਾ ਦੇ ਟਰੈਕਟਰ।
ਓਏ ਆਪਾਂ ਨਹੀਂ, ਅਸੀਂ ਜਾ ਕੇ ਆਉਣਾ।
ਮਣੇ ਸਾਹਿਬ ਕਿੱਥੇ ਆਪਣੇ?
ਆਪਣੇ ਇੱਧਰ
ਟਰਾਲੀ 'ਚ ਆ ਲਾਉਣ ਲੱਗੇ ਟੈਂਟ, ਉੱਖੜ ਗਿਆ ਸੀ ਉਦਣ। ਆਹ ਚੱਲਦਾ ਲੰਗਰ ਆਪਣਾ ਗੁਰਦੁਆਰਾ ਬਾਬਾ ਗਾਂਧਾ ਸਿੰਘ ਬਰਨਾਲਾ ਵੱਲੋਂ। ਆਹ ਲਾਇਆ ਆਪਣਾ ਕਿਸਾਨਾਂ ਨੇ ਨਾਕਾ ਇੱਥੇ। ਇੱਥੇ ਫਾਲਤੂ ਗੱਡੀ ਕੋਈ ਨਹੀਂ ਜਾਣ ਦਿੰਦੇ। ਆਹ ਬੈਠੇ ਨੇ ਜੱਟ। ਸਤਿ ਸ੍ਰੀ ਅਕਾਲ ਜੀ। ਉਹਨਾਂ ਦਾ ਕੀ ਕਹਿੰਦੇ ਨੇ ਫਿਰ? ਉਹ ਪਾਈਪਾਂ ਦਾ ਕਿਵੇਂ ਕਰਨਾ?
ਉਹ ਫਿਰ ਇਹੀ ਤੇ ਹੀ ਪੈਣਗੀਆਂ।
ਰਾਤ ਦਾ ਸਮਾਂ ਹੀ ਦੇਖੋ ਜੀ, ਉਹਦੇ ਲੱਗੇ ਲੰਗਰ ਬਣਾਉਣ।
ਪਾਣੀ ਬਣਾ ਲਾ ਮਾੜਾ।
ਚਲ ਵਧੀਆ ਨਾਕਾ ਲਾ ਰੱਖਿਆ ਜੀ ਉਹਦੇ ਨੇ। ਇੱਧਰ ਚੱਲਦੀ ਆ ਧੂਈ। ਵਾਹਿਗੁਰੂ। ਦੇਖੋ ਸਿੰਘ ਸਾਹਿਬ ਜੀ, ਉਹ ਗੱਡੀ ਆਪਣੀ ਕਿੱਥੇ ਖੜਾਈ?
ਉਹ ਇੱਥੇ ਅੰਦਰ ਲਿਆ।
ਉਹ ਖੜੀ ਹੈ ਮੈਨੂੰ ਲੱਗਦਾ। ਨਹੀਂ, ਉਹ ਨਹੀਂ ਹੈਗੀ।
ਹਾਂ, ਉਹੀ ਤਾਂ ਗੱਲ ਆ, ਸਾਈਡ ਤੇ ਲਾ ਦੇ ਬਈ।
ਨਹੀਂ, ਫਸਾਈ ਕਿੱਥੇ ਜਾ ਕੇ ਗੱਡੀ?
ਹੁਣ ਮੈਂ ਕਹੀ ਗਿਆ, ਮੈਂ ਕਿਹਾ ਇੱਧਰ ਕਿੱਧਰ ਨੂੰ ਚੱਲਿਆ ਤੂੰ?
ਚੱਲ
ਤੁਸੀਂ ਦੇਖ ਕੇ ਲਾਓ।
ਲਓ ਜੀ, ਕਿਸਾਨ ਵੀਰਾਂ ਦਾ ਲਾਇਆ ਹੋਇਆ ਨਾਕਾ। ਦੇਖਦੇ ਹਾਂ ਗੱਡੀ ਲੰਘਾ ਕੇ ਲੈ ਜਾਣੀ ਹੈ। ਬਸ ਜਾਣ ਦੇਣਗੇ, ਉਹਨਾਂ ਨਾਲ ਹੀ ਆਪਣਾ ਲੰਗਰ ਲੱਗਿਆ ਹੋਇਆ। ਆ ਜਾ ਬਾਈ। ਨਾਕੇ 'ਚੋਂ ਗੱਡੀ ਕੱਢ ਕੇ ਲਿਆਂਦੀ ਹੈ, ਨੰਬਰ ਲਿਖਾ ਕੇ ਫੇਰ ਜਾਣ ਦਿੱਤੀ ਹੈ। ਕਹਿੰਦੇ ਵੀ ਜਾਣ ਨਹੀਂ ਦੇਣੀ ਗੱਡੀ। ਪਤਾ ਕੀ ਚੱਕਰ ਸੀਗਾ, ਉਹ ਹਰੇਕ ਗੱਡੀ ਦਾ ਨੰਬਰ ਨੋਟ ਕਰਦੇ ਨੇ, ਇਹ ਜ਼ਰੂਰੀ ਹੈ।
ਨਹੀਂ, ਮਤਲਬ ਜਿੱਦਾਂ ਨਾ ਕੋਈ ਵੀ ਅਫਸਰ ਆਉਂਦਾ, ਕੋਈ ਵੀ ਵੱਡੇ ਮੁਲਾਜ਼ਮ ਆਉਂਦੇ ਨੇ, ਇਹਨਾਂ ਨੇ ਓਨਲੀ ਕਿਉਂਕਿ ਆਪਣੇ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ ਨਾ ਧਰਨੇ ਤੇ, ਮਰਨ ਵਰਤ ਤੇ, ਉਹਦੇ ਕਾਰਨ ਇਹਨਾਂ ਨੇ ਸਖਤਾਈ ਕੀਤੀ ਹੈ ਕਿਉਂਕਿ ਸਰਕਾਰ ਵਿਰੁੱਧ ਚੱਲ ਰਹੀ ਹੈ, ਠੀਕ ਆ।
ਹਾਂ ਹੂੰ ਹੂੰ ਹਾਂ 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 ਹਾਂ, ਉਹੀ ਗੱਲ ਚੱਕਣ ਕਰਕੇ ਆ।
ਮਤਲਬ ਉਹਦੇ ਕਾਰਨ ਇਹ ਓਨਲੀ ਉਹਨਾਂ ਦੀ ਇੱਕ ਸਿਕਿਉਰਿਟੀ ਵਾਲੀ ਗੱਡੀ ਤੇ ਉਹਨਾਂ ਦੀ ਇੱਕ ਆਪਦੀ ਗੱਡੀ, ਦੋ ਗੱਡੀਆਂ ਜਾਣ ਦਿੰਦੇ ਨੇ।
ਉਹ ਦੋ ਵੀ ਨਹੀਂ, ਇੱਕ ਹੀ ਜਾਣ ਦੇ ਮੈਨੂੰ ਲੱਗਦਾ,
ਨਹੀਂ, ਦੋ ਗੱਡੀਆਂ ਜਾਣ ਦਿੰਦੇ ਨੇ ਕਿਉਂਕਿ ਕਾਫੀ ਦਿਨਾਂ ਦੇ ਇੱਥੇ ਰਹਿੰਦੇ ਆ ਅਸੀਂ, ਦੇਖਦੇ ਆ, ਕਾਫੀ ਟਾਈਮ ਹੋ ਗਿਆ।
ਚਾਹੇ ਕਿੱਡੇ ਅਫਸਰ ਆਇਆ ਹੋਵੇ। ਹਾਂ ਹਾਂ, ਮੈਨੂੰ ਪਤਾ ਹੈ।
ਇੱਥੇ ਲਾ ਲਈਏ ਬੈਕ ਕਰਕੇ, ਇੱਥੇ ਹੀ ਪੈਣਾ ਨਹੀਂ ਨਹੀਂ, ਇੱਥੇ ਲਾ ਲੈਂਦੇ, ਇੱਥੇ ਬੈਕ ਕਰਕੇ ਆ ਉਰੇ ਲਾ ਲੈਂਦੇ ਇਹਦੇ ਨਾਲ,
ਚਲੋ ਬਹੁਤ ਵਧੀਆ ਗੱਲ ਆ। ਨਾ ਉੱਥੇ ਲਿਆ ਕੇ ਲਿਆ। ਕਿਵੇਂ ਅੱਗੇ ਲਾ ਦੇ ਉੱਥੇ, ਉਰੇ ਆਪ ਬੈਠੇ ਨੇ ਬਾਈ ਉਹਨੇ।
ਇੱਥੇ ਪੈਣਾਗਾ।
ਅੱਛਾ ਉਰੇ, ਹਾਂ ਉਰੇ ਨਾਲ ਲਾ ਦੇ ਫਿਰ ਇਹਦੇ ਨਾ ਪੈਣਾ। ਇਹਦਾ ਗੇਟ ਕਿਹੜੇ ਪਾਸੇ ਆ?
ਮੈਂ ਦੱਸਦਾ ਤਾਂ ਹੀ ਨਾ ਮੈਂ ਕਹਿ ਰਿਹਾ।
ਆ ਦੇਖਿਓ ਬਾਈ ਜੀ ਮਾੜਾ ਜਿਹਾ ਸਾਈਡ ਤੇ ਘੁਮਾ ਦੇ, ਘੁਮਾ ਦੇ, ਇੱਥੇ ਲਾ ਦੇ, ਨਾਲ ਦੱਬ ਕੇ ਲਾ ਦੀ ਉਹਨਾਂ ਨੂੰ, ਇੱਧਰ ਦੱਬ ਕੇ ਲਾ ਦੀ।
ਸਾਹਿਬ ਕਹਿੰਦੇ ਅੱਗੇ ਲੈ ਕੇ ਆਓ ਜੀ।
ਹੈ
ਸਾਹਿਬ ਕਹਿੰਦੇ ਅੱਗੇ ਲੈ ਕੇ ਆਓ।
ਸਰਜੂ ਪ੍ਰਸ਼ਾਦ ਦਾ ਕੰਮ ਹੋਰ ਬਣਾਉਣਾ ਪਊਗਾ ਆਪਾਂ ਨੂੰ। ਪ੍ਰਸ਼ਾਦਾ ਸਰਜੂ ਕੰਮ ਹੋਰ ਬਣਾਉਣਾ ਪਊਗਾ।
ਦੇਖੋ ਹਾਂ, ਉਧਰ ਪਏ ਨੇ।
ਆਹੀ ਰਹਿ ਗਿਆ ਬਸ। ਉਹ ਫੇਰ ਇੱਕ ਅੱਧੀ ਟੋਕਰੀ ਪਈ ਹੈ, ਫੇਰ ਤਾਂ ਬਹੁਤ ਨੇ। ਨਹੀਂ, ਆ ਜਿਹੜਾ ਬਣਦਾ ਇਹੀ ਹੈ ਕਿ ਹੋਰ ਵੀ ਪਿਆ ਆਪਣੇ ਕੋਲ? ਇਹੀ ਹੈ, ਫੇਰ ਤਾਂ ਬਣਾਉਣਾ ਪੈਣਾ ਹੋਰ। ਚੱਲੀ ਜਾਣਾ ਸਾਰੀ ਰਾਤ। ਇੱਧਰ ਲਓ ਜੀ ਦਾਲ ਪ੍ਰਸ਼ਾਦਾ। ਪ੍ਰਸ਼ਾਦ ਰੋਟੀ ਖਾਣੀ ਆ? ਇੱਧਰ ਆਓ, ਇੱਧਰ
ਇਧਰ ਲਓ ਜੀ ਪ੍ਰਸ਼ਾਦਾ ਪਾਣੀ।
ਵਾਹਿਗੁਰੂ। ਉਹਦਾ ਟੈਂਟੇ ਦੇ ਮੂੰਹ ਕਿਹੜੇ ਪਾਸੇ ਨੂੰ ਉਹਦਾ? ਉਹ ਲਾਈਆਂ ਖੜੀਆਂ ਟਰਾਲੀਆਂ ਸਾਡੀਆਂ।